ਧੰਨ ਗੁਰੂ ਹਰਗੋਬਿੰਦ ਸਾਹਿਬ ਜੀ। ਸਤਿਗੁਰੂ ਜੀ ਸਿੰਘਾਸਨ ਤੇ ਬਿਰਾਜਮਾਨ ਨੇ। ਦੋ ਸਿੱਖ ਸਤਿਗੁਰ ਦੇ ਚਰਨਾਂ ਦੇ ਵਿੱਚ ਆਉਂਦੇ ਨੇ, ਭਾਈ ਮਲਕ ਕਟਾਰੂ ਜੀ ਤੇ ਭਾਈ ਪ੍ਰਿਥੀ ਮਲ ਜੀ। ਇਹ ਦੋਵੇਂ ਸਿੱਖ ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰਦੇ ਨੇ, ਹੇ ਬੰਦੀ ਛੋੜ ਪਿਤਾ ਜੀ, ਕਿਰਪਾ ਕਰੋ, ਕੋਈ ਇਹੋ ਜਿਹਾ ਢੰਗ ਦੱਸੋ ਸਤਿਗੁਰੂ ਜੀ ਕਿ ਸਾਡਾ ਸੱਚ ਦੇ ਨਾਲ ਮਿਲਾਪ ਹੋ ਜਾਵੇ। ਪਿਤਾ ਜੀ ਰਹਿਮਤ ਕਰੋ, ਤੁਹਾਡੀ ਸ਼ਰਨ ਵਿੱਚ ਆਏ ਹਾਂ ਸਤਿਗੁਰੂ ਜੀ, ਇਹੋ ਜਿਹੀ ਕਿਰਪਾ ਕਰੋ ਕਿ ਸੱਚ ਦੇ ਨਾਲ ਮਿਲਾਪ ਹੋ ਜਾਵੇ। ਗੁਰੂ ਹਰਗੋਬਿੰਦ ਸਾਹਿਬ ਪਿਤਾ ਜੀ ਆਖਣ ਲੱਗੇ, ਭਾਈ ਮਲਕ ਕਟਾਰੂ ਜੀ, ਭਾਈ ਪ੍ਰਿਥੀ ਮਲ ਜੀ, ਜੇ ਚਾਹੁੰਦੇ ਹੋ ਸੱਚ ਨਾਲ ਮਿਲਾਪ ਹੋ ਜਾਵੇ, ਤੁਹਾਨੂੰ ਆਪਣਾ ਜੀਵਨ ਗੁਰੂ ਆਸ਼ੇ ਮੁਤਾਬਕ ਬਤੀਤ ਕਰਨਾ ਪਵੇਗਾ। ਸਤਿਗੁਰੂ ਉਹ ਕਿਵੇਂ? ਸਤਿਗੁਰੂ ਜੀ ਆਖਣ ਲੱਗੇ, ਸੇਵਾ ਵੀ ਕਰੋ, ਸਿਮਰਨ ਵੀ ਕਰੋ। ਇਹ ਗੱਲ ਯਾਦ ਰੱਖਿਓ, ਵਹਿਮਾਂ ਭਰਮਾਂ ਤੋਂ ਕੋਹਾਂ ਦੂਰ ਰਹਿਣਾ ਹੈ। ਇਹ ਗੱਲ ਸਤਿਗੁਰੂ ਨੇ ਬੜੀ ਵੱਡੀ ਆਖੀ ਜੀ, ਵਹਿਮਾਂ ਭਰਮਾਂ ਤੋਂ ਕੋਹਾਂ ਦੂਰ ਰਹਿਣਾ ਹੈ। ਉਹ ਭਾਈ ਸੇਵਾ ਵੀ ਕਰੋ, ਸਿਮਰਨ ਵੀ ਕਰੋ, ਵਹਿਮਾਂ ਭਰਮਾਂ ਤੋਂ ਦੂਰ ਰਹਿਣਾ ਹੈ ਤੇ ਆਪਣੇ ਘਰ ਵਿੱਚ ਆਪਣੇ ਵੱਡੇ ਵਡੇਰਿਆਂ ਦੀ ਸੇਵਾ ਵੀ ਕਰਨੀ ਹੈ, ਭਾਵ ਆਪਣੇ ਬਜ਼ੁਰਗਾਂ ਦੀ ਸੇਵਾ ਵੀ ਕਰਨੀ ਹੈ। ਸਤਿਗੁਰੂ ਜੀ ਸਮਝੇ ਨਹੀਂ। ਸਤਿਗੁਰੂ ਜੀ ਆਖਣ ਲੱਗੇ, ਉਹ ਭਾਈ ਮਲਕ ਕਟਾਰੂ ਜੀ, ਭਾਈ ਪ੍ਰਿਥੀ ਮਲ ਜੀ, ਕਈ ਵਾਰ ਇਦਾਂ ਹੁੰਦਾ ਹੈ, ਅਸੀਂ ਗੁਰੂ ਘਰ ਜਾ ਕੇ ਸੇਵਾ ਵੀ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ। ਹੁਣ ਕਈ ਵਾਰ ਸਤਸੰਗੀ ਅਸੀਂ ਵੇਖਦੇ ਹਾਂ ਨਾ, ਗੁਰੂ ਘਰ ਜਾ ਕੇ ਅਸੀਂ ਹੱਥਾਂ 'ਚੋਂ ਭਾਂਡੇ ਖੋਹਦੇ ਹਾਂ ਕਈ ਵਾਰ ਦੂਸਰਿਆਂ ਦੇ, ਵੀ ਸਾਨੂੰ ਸੇਵਾ ਮਿਲ ਜਾਵੇ, ਚੰਗੀ ਗੱਲ ਹੈ, ਸੇਵਾ ਕਰਨੀ ਹੈ। ਤੇ ਘਰ ਵਿੱਚ ਕਈ ਵਾਰ ਇਦਾਂ ਹੁੰਦਾ ਹੈ, ਜੇ ਮੰਨ ਲਓ ਨੂੰਹ ਭਾਂਡੇ ਮਾਂਜ ਰਹੀ ਹੈ ਨਾ, ਕਿਤੇ ਸੱਸ ਦੀ ਕੌਲੀ ਅੱਗੇ ਆ ਗਈ ਨਾ, ਕੌਲੀ ਚੁੱਕ ਕੇ ਪਿੱਛੇ ਕਰ ਦੇਣੀ ਹੈ।
ਜੇ ਸੱਸ ਭਾਂਡੇ ਮਾਂਜ ਰਹੀ ਹੈ, ਕਿਤੇ ਨਹੁੰ ਦਾ ਚਮਚਾ ਆ ਗਿਆ, ਚੁੱਕ ਕੇ ਸਾਈਡ ਤੇ ਕਰ ਦੇਣਾ। ਤੇ ਗੁਰੂ ਘਰ ਜਾ ਕੇ ਅਸੀਂ ਹੱਥਾਂ 'ਚ ਭਾਂਡੇ ਖੋਹੰਦੇ ਹਾਂ। ਸਤਿਗੁਰੂ ਜੀ ਆਖਣ ਲੱਗੇ, ਚਾਹੁੰਦੇ ਹੋ ਸੱਚ ਦੇ ਨਾਲ ਮਿਲਾਪ ਹੋ ਜਾਵੇ ਭਾਈ, ਫਿਰ ਜੀਵਨ ਗੁਰੂ ਆਸ਼ੇ ਮੁਤਾਬਕ ਬਤੀਤ ਕਰਨਾ ਪਵੇਗਾ। ਵਹਿਮਾਂ ਕੋਹਾਂ ਦੂਰ ਰਹਿਣਾ ਹੈ। ਬਜ਼ੁਰਗਾਂ ਦੀ ਸੇਵਾ ਕਰਨੀ ਹੈ, ਆਪਣੇ ਵੱਡਿਆਂ ਦੀ ਸੇਵਾ ਕਰਨੀ ਹੈ। ਜੀਵਤ ਪਿੱਤਰ ਨਾ ਮਾਨੇ ਕੋਊ, ਮੋਏ ਸਰਾਧ ਕਰਾਹੀ। ਕਿਤੇ ਐਸਾ ਨਾ ਹੋ ਜਾਵੇ ਜਿੰਦਿਆਂ ਜੀ ਤੁਸੀਂ ਪਾਣੀ ਦਾ ਘੁੱਟ ਵੀ ਨਾ ਪੁੱਛੋ ਤਾਂ ਮਰਨ ਤੋਂ ਬਾਅਦ ਵੱਡੇ ਵੱਡੇ ਭੰਡਾਰੇ ਕਰੋ, ਕਿਤੇ ਏਦਾਂ ਨਾ ਹੋ ਜਾਵੇ। ਸਤਿਗੁਰੂ ਫਿਰ ਕੀ ਕਰਨਾ ਹੈ ਵੱਡਿਆਂ ਦੇ ਪਰਥਾਏ? ਸਤਿਗੁਰੂ ਜੀ ਕਹਿੰਦੇ, ਗੁਰੂ ਅਰਜਨ ਦੇਵ ਪਿਤਾ ਦਾ ਬਚਨ ਹੈ, ਜਿਸ ਸਿਮਰਤ ਸਭ ਕਿਲਵਿਖ ਨਾਸੇ, ਪਿਤਰੀ ਹੋਏ ਉਧਾਰੋ। ਉਹ ਪਰਮੇਸ਼ਰ ਦਾ ਭਜਨ ਕਰਨਾ ਹੈ, ਭਗਤੀ ਕਰਨੀ ਹੈ ਉਹਨਾਂ ਦੇ ਪਰਥਾਏ, ਪਰ ਜਿਉਂਦਿਆਂ ਜੀ ਬਜ਼ੁਰਗਾਂ ਦੀ, ਵੱਡਿਆਂ ਵਡੇਰਿਆਂ ਦੀ ਸੇਵਾ ਵੀ ਕਰਨੀ ਹੈ ਤੇ ਵਹਿਮਾਂ ਭਰਮਾਂ ਤੋਂ ਕੋਹਾਂ ਦੂਰ ਰਹਿਣਾ ਹੈ। ਇਹ ਆਗਿਆ ਲੈ ਕੇ ਜੀ ਆਪੋ ਆਪਣੇ ਘਰਾਂ 'ਚ ਗਏ। ਹੁਣ ਸਿਮਰਨ ਵੀ ਕਰਦੇ ਨੇ, ਸੇਵਾ ਵੀ ਕਰਦੇ ਨੇ, ਆਪਣੇ ਘਰ ਵਿੱਚ ਆਪਣੇ ਵੱਡੇ ਵਡੇਰਿਆਂ ਦੀ ਸੇਵਾ ਵੀ ਕਰਦੇ ਨੇ, ਬਜ਼ੁਰਗਾਂ ਦੀ ਸੇਵਾ ਵੀ ਕਰਦੇ ਨੇ। ਲੋਕ ਇਹਨਾਂ ਦਾ ਸਤਿਕਾਰ ਕਰਦੇ ਨੇ। ਬੜਾ ਪਿਆਰਾ ਜੀਵਨ ਹੈ ਇਹਨਾਂ ਦਾ, ਬਹੁਤ ਸੋਹਣਾ ਜੀਵਨ ਹੈ ਭਾਈ ਮਲਕ ਕਟਾਰੂ ਜੀ ਦਾ, ਭਾਈ ਪ੍ਰਿਥੀ ਮਲ ਜੀ ਦਾ। ਬਹੁਤ ਸਤਿਕਾਰ ਕਰਦੇ ਨੇ ਲੋਕ ਇਹਨਾਂ ਦਾ। ਵੱਡੇ ਵਡੇਰੇ ਵੀ ਇਹਨਾਂ ਦੇ, ਬਜ਼ੁਰਗ ਵੀ, ਮਾਤਾ ਪਿਤਾ ਵੀ ਅਸੀਸਾਂ ਦਿੰਦੇ ਨੇ ਇਹਨਾਂ ਨੂੰ। ਵਾਕਈ ਸਾਡੇ ਪੁੱਤਰ ਹੁਣ ਗੁਰੂ ਦੀ ਸੰਗਤ ਕਰਦੇ ਨੇ। ਬਹੁਤ ਖੁਸ਼ ਨੇ ਗੁਰਮੁਖੋ ਇਲਾਕੇ ਵਾਲੇ ਵੀ, ਤੇ ਲੋਕ ਇਹਨਾਂ ਨੂੰ ਕਹਿੰਦੇ ਨੇ ਬੜਾ ਖਾਸ ਜੀਵਨ ਹੈ ਇਹਨਾਂ ਦਾ, ਭਾਵ ਬਹੁਤ ਵਧੀਆ ਜੀਵਨ ਹੈ ਦੋਵੇਂ ਗੁਰਸਿੱਖਾਂ ਦਾ, ਬੜਾ ਪਿਆਰਾ ਜੀਵਨ ਹੈ ਇਹਨਾਂ ਦਾ। ਫਿਰ ਇਹਨਾਂ ਦਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰ ਤੇ 23ਵੀਂ ਪੌੜੀ ਦੇ ਵਿੱਚ ਸਤਿਗੁਰੂ ਜੀ ਇਹਨਾਂ ਦੇ ਪਰਥਾਏ ਲਿਖਦੇ ਨੇ। ਭਾਈ ਗੁਰਦਾਸ ਜੀ ਕੀ ਕਹਿੰਦੇ? ਕਹਿੰਦੇ, ਮਲਕ ਕਟਾਰੂ ਜਾਣੀਐ, ਪ੍ਰਿਥੀ ਮਲ ਜਰਾਹੀ ਖਾਸ। ਕਹਿੰਦੇ, ਮਲਕ ਕਟਾਰੂ ਜਾਣੀਐ, ਪ੍ਰਿਥੀ ਮਲ ਜਰਾਹੀ ਖਾਸ। ਭਾਵ ਬਹੁਤ ਵਧੀਆ ਬਣ ਗਏ, ਬਹੁਤ ਚੰਗੇ ਬਣ ਗਏ। ਕਿਉਂ? ਆਪਣਾ ਜੀਵਨ ਹੁਣ ਗੁਰੂ ਆਸ਼ੇ ਮੁਤਾਬਕ ਬਤੀਤ ਕਰਦੇ ਪਏ ਨੇ। ਫਿਰ ਸਤਿਗੁਰ ਨੇ ਇਹਨਾਂ ਨੂੰ ਬਹੁਤ ਖੁਸ਼ੀਆਂ ਦਿੱਤੀਆਂ, ਆਖਿਆ, ਭਾਈ, ਤੁਹਾਡਾ ਜੀਵਨ ਹੀ ਹੁਣ ਪ੍ਰਚਾਰ ਬਣ ਗਿਆ ਹੈ, ਜਿੱਥੇ ਵੀ ਜਾਓਗੇ ਤੁਹਾਡਾ ਜੀਵਨ ਵੇਖ ਕੇ ਹੀ ਸਿੱਖੀ ਦਾ ਪ੍ਰਚਾਰ ਹੋਈ ਜਾਏਗਾ। ਬਹੁਤ ਰਹਿਮਤਾਂ ਸਤਿਗੁਰੂ ਜੀ ਨੇ ਇਹਨਾਂ ਤੇ ਕੀਤੀਆਂ।